ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ RIAR FOOD channel ਦੇ ਉੱਤੇ। ਅੱਜ ਹਰੀਆਂ ਸਬਜ਼ੀਆਂ ਦਾ ਸੂਪ ਬਣਾ ਕੇ ਤੁਹਾਨੂੰ ਵਿਖਾਉਂਦੇ ਹਾਂ ਜੀ। ਬਹੁਤ ਟੇਸਟੀ ਸੂਪ ਬਣਾਵਾਂਗੇ। ਇਹ ਸੂਪ ਬਣਾਉਣ ਵਾਸਤੇ ਦੇਖੋ, ਮੈਂ ਸਬਜ਼ੀਆਂ ਕੱਟੀਆਂ ਹੋਈਆਂ ਲੈ ਲਈਆਂ ਨੇ। ਇਹ ਅਲੱਗ-ਅਲੱਗ ਸਬਜ਼ੀਆਂ ਨੇ, ਗਾਜਰ ਹੈ, ਮੂਲੀ ਦੇ ਪੱਤੇ ਆ, ਬੰਦ ਗੋਭੀ ਹੈ, ਫਰਾਸਬੀਨ ਦੀ ਫਲੀ ਹੈ, ਨਿੰਬੂ ਆ, ਟਮਾਟਰ ਹੈ, ਇਹ ਅਦਰਕ ਹੈ, ਇਹ ਲਸਣ ਹੈ, ਇਹ ਮੇਥੀ ਦੇ ਪੱਤੇ ਨੇ, ਇਹ ਲਸਣ ਦੇ ਗੰਢੇ ਨੇ, ਇਹ ਤੇ ਆਪਣਾ ਕੜ੍ਹੀ ਪੱਤਾ ਤੇ ਇਹ ਧਨੀਆ ਏ ਹਰਿਆ। ਤੇ ਹੁਣ ਆਪਾਂ ਸੂਪ ਬਣਾਉਂਦੇ ਹਾਂ। ਸਬਜ਼ੀਆਂ ਜਿਹੜੀਆਂ ਜਿਹੜੀਆਂ ਤੁਹਾਡੇ ਕੋਲ ਮੌਜੂਦ ਹੈ, ਜਿੱਦਾਂ ਖੁੰਬਾਂ ਹੋਣ ਜਾਂ ਮਟਰ ਵੀ ਹੋਣ, ਉਹ ਵੀ ਪਾ ਸਕਦੇ ਹੋ ਤੁਸੀਂ। ਤੇ ਇਹ ਸਬਜ਼ੀਆਂ ਜਿਹੜੀਆਂ ਮਰਜ਼ੀ ਹੋ ਜਾਣ, ਉਹਨਾਂ ਨਾਲ ਹੀ ਬਹੁਤ ਟੇਸਟੀ ਬਣਦਾ ਏ। ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਜਿਹੜੀਆਂ ਰਹਿੰਦੀਆਂ ਸਬਜ਼ੀਆਂ, ਇਹਨਾਂ ਨੂੰ ਵੀ ਕੱਟ ਲਵਾਂਗੇ। ਸਰਦੀਆਂ ਦੇ ਵਿੱਚ ਤੇ ਵੈਸੇ ਵੀ ਸੂਪ ਜਿਹੜਾ ਆ ਬਹੁਤ ਚੰਗਾ ਲੱਗਦਾ ਏ ਤੇ ਬਹੁਤ ਟੇਸਟੀ ਬਣਦਾ ਏ। ਤੇ ਇਸ ਤਰ੍ਹਾਂ ਮੇਰੇ ਤਰੀਕੇ ਦੇ ਨਾਲ ਬਣਾਓਗੇ ਤੇ ਫਿਰ ਬਹੁਤ ਹੀ ਵਧੀਆ, ਬੱਚੇ ਵੀ ਬੜੇ ਖੁਸ਼ ਹੋ ਕੇ ਖਾਣਗੇ ਤਾਂ ਵੱਡੇ ਵੀ ਬੜੇ ਖੁਸ਼ ਹੋ ਕੇ ਜਿਹੜੇ ਆ ਸਬਜ਼ੀਆਂ ਵੀ ਖਾ ਲੈਣਗੇ। ਤੇ ਸਬਜ਼ੀਆਂ ਜਿਹੜੀਆਂ ਕਿਸੇ ਬਹਾਨੇ ਮਤਲਬ ਖਾਧੀਆਂ ਜਾਂਦੀਆਂ ਨੇ, ਜਿੱਦਾਂ ਬੱਚੇ ਨਹੀਂ ਖਾਂਦੇ, ਸਬਜ਼ੀਆਂ ਤੋਂ ਮੂੰਹ ਮੋੜ ਲੈਂਦੇ ਨੇ, ਤੇ ਇਸ ਤਰ੍ਹਾਂ ਦਓਗੇ ਤੇ ਫਿਰ ਇਸ ਤਰ੍ਹਾਂ ਜਿਹੜੀ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੱਚੇ ਜਿਹੜੇ ਖੁਸ਼ ਹੋ ਕੇ ਖਾ ਲੈਣਗੇ। ਤੇ ਆਪਾਂ ਮੇਥੀ ਵੀ ਕੱਟ ਲੈਂਦੇ ਹਾਂ। ਤੇ ਸਬਜ਼ੀ ਆਪਾਂ ਸਾਰੀਆਂ ਤੁਸੀਂ ਦੇਖ ਚੁੱਕੇ ਹੋ, ਮੈਂ ਸਬਜ਼ੀਆਂ ਇਹਦੇ ਵਿੱਚ ਮੈਂ ਖੁੰਬਾਂ ਦੀ ਵਰਤੋਂ ਨਹੀਂ ਕੀਤੀ, ਮਟਰਾਂ ਦੀ ਨਹੀਂ ਕੀਤੀ। ਤੇ ਇਹ ਜਿਹੜੀਆਂ ਸਬਜ਼ੀਆਂ ਸਿੰਪਲ ਹੀ ਆ, ਜਿਹੜੀਆਂ ਆਮ ਹੀ ਅਸੀਂ ਤੜਕਾ ਲਾ ਕੇ ਜਿਨ੍ਹਾਂ ਨੂੰ ਘਰ ਹੀ ਖਾਂਦੇ ਆ, ਉਹੀ ਸਬਜ਼ੀਆਂ ਨੇ ਮੇਰੇ ਕੋਲ। ਹੁਣ ਆਪਾਂ ਇੱਕ ਟਮਾਟਰ ਆ, ਉਹਨੂੰ ਵੀ ਆਪਾਂ ਕੱਟ ਲਵਾਂਗੇ। ਬਰੀਕ ਬਰੀਕ ਕੱਟਾਂਗੇ ਟਮਾਟਰ ਨੂੰ ਵੀ। ਇਹ ਜਿਹੜਾ ਸੂਪ ਹੁੰਦਾ ਆ, ਇਹ ਨਾ ਸਰਦੀਆਂ ਦੇ ਵਿੱਚ ਹੀ ਚੱਲਦਾ ਏ ਤੇ ਸਰਦੀਆਂ ਦੇ ਵਿੱਚ ਹੀ ਬਹੁਤ ਪੀਣ ਦੇ ਵਿੱਚ ਬਹੁਤ ਵਧੀਆ ਲੱਗਦਾ ਏ। ਤੇ ਵੈਸੇ ਵੀ ਇੱਕ ਤਾਕਤ ਵਾਲੀ ਚੀਜ਼ ਹੁੰਦੀ ਹੈ ਤੇ ਬਹੁਤ ਵਧੀਆ ਏ। ਤੇ ਜਿਹੜੇ ਤਰੀਕੇ ਦੇ ਨਾਲ ਮੈਂ ਬਣਾ ਰਹੀ ਹਾਂ, ਇਸੇ ਤਰੀਕੇ ਦੇ ਨਾਲ ਤੁਸੀਂ ਬਣਾਓਗੇ ਤੇ ਬਹੁਤ ਹੀ ਵਧੀਆ ਲੱਗੇਗਾ, ਹੋਰ ਵੀ ਬਣੇਗਾ ਵੀ ਬਹੁਤ ਵਧੀਆ ਤੇ ਖਾਣ ਦੇ ਵਿੱਚ ਵੀ, ਪੀਣ ਦੇ ਵਿੱਚ ਵੀ ਬਹੁਤ ਵਧੀਆ ਲੱਗੇਗਾ। ਇਸ ਤਰ੍ਹਾਂ ਹੀ ਅਸੀਂ ਟਮਾਟਰ ਜਿਹੜਾ ਆ, ਸਾਰਾ ਟਮਾਟਰ ਵੀ ਆਪਾਂ ਕੱਟ ਲਵਾਂਗੇ। ਹੁਣ ਆਪਾਂ ਟਮਾਟਰ ਵੀ ਕੱਟ ਲਿਆ ਏ ਤੇ ਹੁਣ ਆਪਾਂ ਚੱਲਦੇ ਹਾਂ ਸੂਪ ਬਣਾਉਣ ਵੱਲ। ਇਹ ਘਰ ਦਾ ਹੀ ਮੱਖਣ ਕੱਢਿਆ ਹੋਇਆ ਏ, ਇਹਦੇ ਚੋਂ ਆਪਾਂ ਜਿੰਨਾ ਚਾਹੀਦਾ ਉਨਾ ਲੈ ਲੈਂਦੇ ਹਾਂ। ਆਹ ਵੇਖੋ, ਥੋੜ੍ਹਾ ਜਿਹਾ ਮੈਨੂੰ ਚਾਹੀਦਾ ਸੀ, ਜ਼ਿਆਦਾ ਮੈਂ ਪਾਇਆ ਨਹੀਂ ਆ। ਤੇ ਜੇ ਬੱਚਿਆਂ ਨੇ ਮਤਲਬ ਖਾਣਾ ਆ, ਪੀਣਾ ਸੂਪ, ਤੇ ਥੋੜ੍ਹਾ ਜਿਹਾ ਜ਼ਿਆਦਾ ਵੀ ਪਾ ਸਕਦੇ ਹੋ ਤੁਸੀਂ, ਪਰ ਮੈਂ ਥੋੜ੍ਹਾ ਹੀ ਪਾਇਆ ਹੈ।
ਆਹ ਜੀਰਾ ਪਾ ਤਾ ਥੋੜ੍ਹਾ ਜਿਹਾ, ਅੱਧਾ ਕੁ ਚਮਚਾ ਜੀਰੇ ਦਾ ਸੀ ਮੇਰੇ ਕੋਲ। ਇਹ ਲਸਣ ਵੀ ਪਾ ਦੇਵਾਂਗੇ ਅਸੀਂ। ਲਸਣ ਨੂੰ ਥੋੜ੍ਹਾ ਜਿਹਾ ਆਪਾਂ ਫਰਾਈ ਕਰਾਂਗੇ, ਬਸ ਜਰਾ ਜਿਹਾ ਫਰਾਈ ਕਰਕੇ ਤੇ ਫਿਰ ਆਪਾਂ ਅਦਰਕ ਵੀ ਪਾ ਲਵਾਂਗੇ। ਇਹ ਸਰਦੀਆਂ ਦੇ ਵਿੱਚ ਜਿਹੜਾ ਸੂਪ ਹੈ ਸਬਜ਼ੀਆਂ ਵਾਲਾ, ਇਹ ਬੜੇ ਸ਼ੌਂਕ ਨਾਲ ਬਣਦਾ ਏ ਤੇ ਬੜੀ ਵਧੀਆ ਚੀਜ਼ ਹੈਗੀ ਆ, ਸਿਹਤ ਵਾਸਤੇ ਬਹੁਤ ਚੰਗਾ ਇਹ, ਤੇ ਜ਼ਰੂਰ ਆਪਾਂ ਨੂੰ ਜਿਹੜਾ ਇਹ ਬਣਾ ਕੇ ਪੀਣਾ ਚਾਹੀਦਾ ਏ। ਇਹ ਅਦਰਕ ਵੀ ਮੈਂ ਪਾ ਦਿੱਤਾ ਕੱਟ ਕੇ। ਹੁਣ ਆਪਾਂ ਇਹ ਜਿਹੜਾ ਕੜ੍ਹੀ ਪੱਤਾ ਆ, ਇਹ ਵੀ ਪਾ ਦੇਵਾਂਗੇ। ਹੁਣ ਇਹ ਲਸਣ ਕੱਟਿਆ ਹੋਇਆ ਸੀ ਹਰੇ ਵਾਲਾ, ਇਹ ਵੀ ਪਾ ਦਿੱਤਾ ਏ। ਇਹ ਮੇਥੀ ਦੇ ਪੱਤੇ ਜਿਹੜੇ, ਇਹ ਵੀ ਪਾ ਦਿੱਤੇ ਨੇ। ਹੁਣ ਦੇਖੋ, ਜੇ ਆਪਾਂ ਦੇਖੀਏ ਕਿ ਸਾਨੂੰ ਉਹ ਸਬਜ਼ੀਆਂ ਵੀ ਨਾਲ ਚਾਹੀਦੀਆਂ, ਜਿੱਦਾਂ ਮਸ਼ਰੂਮ ਵੀ ਹੋ ਗਈ, ਮਟਰ ਵੀ ਹੋ ਗਏ, ਚਲੋ ਕਿਸੇ ਟਾਈਮ ਨਹੀਂ ਵੀ ਘਰ ਹੁੰਦਾ, ਤੇ ਇਹ ਸਬਜ਼ੀਆਂ ਜਿਹੜੀਆਂ ਆਪਾਂ ਜਿਹੜੀਆਂ ਇੰਨੀਆਂ ਕੁ ਹੈਗੀਆਂ, ਇਹਦਾ ਵੀ ਬਣਾ ਸਕਦੇ ਹਾਂ। ਮੈਂ ਤਾਂ ਤੁਹਾਨੂੰ ਇਹ ਵਿਖਾ ਰਹੀ ਹਾਂ ਵੀ ਕੋਈ ਵੀ ਸਬਜ਼ੀ ਦੇ ਨਾਲ ਆਪਾਂ ਸੂਪ ਜਿਹੜਾ ਤਿਆਰ ਕਰ ਸਕਦੇ ਹਾਂ। ਹੁਣ ਟਮਾਟਰ ਵੀ ਪਾ ਤਾ ਹੈ ਤੇ ਸੂਪ ਬਹੁਤ ਹੀ ਵਧੀਆ ਫਸਟ ਕਲਾਸ ਬਣੇਗਾ। ਹੁਣ ਆਪਾਂ ਕੱਟ ਕੇ ਰੱਖੀਆਂ ਸਾਰੀਆਂ ਸਬਜ਼ੀਆਂ, ਇਹ ਵੀ ਪਾ ਦਿੰਦੇ ਹਾਂ ਜੀ। ਪਹਿਲਾਂ ਗਾਜਰ ਪਾ ਦਿੰਦੇ ਹਾਂ ਕੱਟੀ ਹੋਈ। ਇਹ ਆਪਾਂ ਫਿਰ ਬੰਦ ਗੋਭੀ ਵੀ ਪਾ ਦੇਵਾਂਗੇ, ਬੀਨਸ ਵੀ ਪਾ ਦੇਵਾਂਗੇ, ਸਾਰੀਆਂ ਸਬਜ਼ੀਆਂ ਯਾਨੀ ਕਿ ਪਾ ਦੇਵਾਂਗੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨਾ ਫਰਾਈ ਕਰ ਲਵਾਂਗੇ, ਫਿਰ ਆਪਾਂ ਪਾਣੀ ਪਾਵਾਂਗੇ ਇਹਦੇ ਵਿੱਚ, ਕਿਉਂਕਿ ਇਹ ਸਬਜ਼ੀਆਂ ਜਿਹੜੀਆਂ ਆ, ਇਹ ਗਾਲਣੀਆਂ ਵੀ ਬਹੁਤ ਜ਼ਰੂਰੀ ਆ। ਥੋੜ੍ਹੀਆਂ ਜਿਹੀਆਂ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ ਇਸ ਤਰ੍ਹਾਂ, ਬਹੁਤ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਾਂਗੇ, ਥੋੜ੍ਹੀਆਂ ਥੋੜ੍ਹੀਆਂ ਰੋਸਟ ਕਰਾਂਗੇ, ਯਾਨੀ ਕਿ ਥੋੜ੍ਹੀਆਂ ਥੋੜ੍ਹੀਆਂ ਹੀ। ਇਹ ਸੂਪ ਜਿਹੜਾ ਬੱਚੇ ਵੀ ਬੜੇ ਖੁਸ਼ ਹੋ ਕੇ ਪੀ ਲੈਂਦੇ ਨੇ ਤੇ ਜ਼ਰੂਰ ਬੱਚਿਆਂ ਨੂੰ ਵੀ ਬਣਾ ਕੇ ਦਿਆ ਕਰੋ। ਉਸ ਤਰ੍ਹਾਂ ਦੇ ਬੱਚੇ ਮੂੰਹ ਮੋੜ ਲੈਂਦੇ ਨੇ ਕਿ ਆਪਾਂ ਰੋਟੀ ਦੇ ਨਾਲ ਸਬਜ਼ੀ ਦੇ, ਸੌਰੀ, ਸਬਜ਼ੀ ਦੇ ਨਾਲ ਆਪਾਂ ਰੋਟੀ ਨਹੀਂ ਖਾਣੀ। ਤੇ ਇਸ ਤਰੀਕੇ ਦੇ ਨਾਲ ਸਾਡੇ ਆਨੇ ਬਹਾਨੇ ਦੇ ਨਾਲ ਬੱਚੇ ਜਿਹੜੇ ਆ ਸਬਜ਼ੀਆਂ ਖਾ ਲੈਂਦੇ ਨੇ।
ਤੇ ਸੂਪ ਜਿਹੜਾ ਆ ਬਹੁਤ ਵਧੀਆ ਹੁੰਦਾ ਆ, ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਆ ਕਰੋ, ਬਜ਼ੁਰਗਾਂ ਵਾਸਤੇ ਵੀ ਬਹੁਤ ਅੱਛੀ ਚੀਜ਼ ਆ ਇਹ। ਹੁਣ ਆਪਾਂ ਪਾਣੀ ਪਾ ਦੇਵਾਂਗੇ, ਬਹੁਤ ਜ਼ਿਆਦਾ ਪਾਣੀ ਨਹੀਂ ਪਾਵਾਂਗੇ। ਜਿੰਨਾ ਸੂਪ ਬਣਾਉਣਾ ਉਸ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਹੋ। 2 ਕੱਪ, 4 ਕੱਪ, ਜਿੰਨੇ ਮਤਲਬ ਮੈਂਬਰਾਂ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਵਾਸਤੇ ਰਿੱਝਣ ਦੇਵਾਂਗੇ। ਹੁਣ ਕਾਲੀ ਮਿਰਚ ਦਾ ਪਾਊਡਰ ਪਾ ਤਾ ਥੋੜ੍ਹਾ ਜਿਹਾ ਮੈਂ, ਥੋੜ੍ਹਾ ਜਿਹਾ ਸਫੇਦ ਵਾਲਾ ਨਮਕ ਪਾ ਤਾ ਹੈ ਸਵਾਦ ਅਨੁਸਾਰ। ਜ਼ਿਆਦਾ ਆਪਾਂ ਨਹੀਂ ਪਾਉਣਾ ਕੁਛ ਵੀ, ਮਸਾਲੇ ਆਪਣੇ ਥੋੜ੍ਹੇ ਥੋੜ੍ਹੇ ਪਾਉਣੇ ਆ ਟੇਸਟ ਦੇ ਮੁਤਾਬਕ ਹੀ। ਇਹ ਜੀਰਾ ਪਾਊਡਰ ਪਾਇਆ। ਤੁਸੀਂ ਦੇਖ ਰਹੇ ਹੋ ਕਿ ਮਸਾਲੇ ਮੈਂ ਬਹੁਤ ਹਲਕੇ ਹਲਕੇ ਪਾ ਰਹੀ ਹਾਂ। ਇਹ ਕਾਲਾ ਨਮਕ ਪਾਇਆ ਹੈ, ਬਹੁਤ ਹਲਕੇ ਹਲਕੇ ਪਾ ਰਹੀ ਹਾਂ ਕਿ ਜ਼ਿਆਦਾ ਇਹ ਮਤਲਬ ਜਿਹੜੇ ਆ ਨਮਕ ਵੀ ਨਹੀਂ ਜ਼ਿਆਦਾ ਨਹੀਂ ਠੀਕ, ਤੇ ਕੋਈ ਮਿਰਚਾਂ ਵੀ ਨਹੀਂ ਜ਼ਿਆਦਾ ਇਹ 'ਚ ਠੀਕ, ਕੋਈ ਇਹੋ ਜਿਹੀ ਚੀਜ਼ ਨਹੀਂ। ਇਹ ਸੂਪ ਤੇ ਵਧੀਆ ਬਣਦਾ ਕਾਲੀ ਮਿਰਚ ਤੇ ਨਮਕ ਦੇ ਨਾਲ ਹੀ। ਹੁਣ ਆਪਾਂ ਥੋੜ੍ਹਾ ਜਿਹਾ 2 ਚਮਚੇ ਐਰਾਰੋਟ ਲਿਆ ਏ, ਆਹ ਦੇਖੋ, ਇਹਨੂੰ ਆਪਾਂ ਨਾ ਇਹਦਾ ਘੋਲ ਬਣਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹ ਜਿਹੜਾ ਐਰਾਰੋਟ ਹੈ ਇਹਨੂੰ ਆਪਾਂ ਘੋਲ ਲਵਾਂਗੇ। ਗੁਠਲੀਆਂ ਇਹਦੀਆਂ ਜਿਹੜੀਆਂ ਆ ਸਾਰੀਆਂ ਪ੍ਰੈਸ ਕਰ ਦੇਵਾਂਗੇ ਇਸ ਹਿਸਾਬ ਨਾਲ। ਤੇ ਇਸ ਤਰੀਕੇ ਦੇ ਨਾਲ ਆਪਾਂ ਸੂਪ ਜਿਹੜਾ ਬਣਾ ਸਕਦੇ ਹਾਂ। ਸਰਦੀਆਂ ਦਾ ਬੜੀ ਵਧੀਆ ਇੱਕ ਨਾ ਇਹ ਵੀ ਇੱਕ ਤੋਹਫਾ ਹੀ ਹੁੰਦਾ ਸਰਦੀਆਂ ਦਾ। ਤੇ ਜ਼ਰੂਰ ਹੀ ਸਬਜ਼ੀਆਂ ਵੀ ਵਾਧੂ ਮਿਲ ਜਾਂਦੀਆਂ ਨੇ ਤੇ ਜ਼ਰੂਰ ਹੀ ਇਹ ਨਾ ਮਤਲਬ ਬਣਾ ਕੇ ਪੀਣਾ ਚਾਹੀਦਾ ਏ। ਤੇ ਇਹ ਦੇਖੋ ਸੂਪ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਰਾਰੋਟ ਦਾ ਘੋਲ ਪਾ ਤਾ ਏ। ਹੁਣ ਇਹਨੇ ਬਸ ਬਣ ਜਾਣਾ ਏ। ਸਬਜ਼ੀਆਂ ਸਾਡੀਆਂ ਅੱਧੀਆਂ ਅੱਧੀਆਂ ਗਲ ਚੁੱਕੀਆਂ ਸੀਗੀਆਂ, ਥੋੜ੍ਹੀਆਂ ਜਿਹੀਆਂ ਆਪਾਂ ਹੋਰ ਰਿੰਨਾਂਗੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੂਪ ਜਿਹੜਾ ਤਿਆਰ ਹੋਇਆ ਏ। ਇਹ ਜਿਹੜਾ ਪਾਚਨ ਸ਼ਕਤੀ ਨੂੰ ਬਹੁਤ ਤੇਜ਼ ਕਰਦਾ ਏ ਤੇ ਜ਼ਰੂਰ ਹੀ ਸਰਦੀਆਂ ਦੇ ਵਿੱਚ ਬਣਾ ਕੇ ਤੇ ਪੀਣਾ ਚਾਹੀਦਾ ਹੈ। ਆਹ ਦੇਖੋ ਕਿੰਨਾ ਪਿਆਰਾ ਬਣਿਆ ਏ, ਬਹੁਤ ਵਧੀਆ ਬਣਿਆ ਏ। ਤੇ ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ, ਆਪਾਂ ਡੂੰਘੇ ਦੇ ਵਿੱਚ ਇਹਨੂੰ ਪਾ ਲੈਂਦੇ ਹਾਂ। ਤੇ ਬਹੁਤ ਵਧੀਆ ਇੱਕ ਸੂਪ ਬਣਿਆ ਇਹ। ਤੇ ਹੁਣ ਆਪਾਂ ਥੋੜ੍ਹਾ ਜਿਹਾ ਉੱਤੇ ਧਨੀਆ ਜਿਹੜਾ ਰੱਖਿਆ ਹੋਇਆ ਸੀ ਕੱਟ ਕੇ, ਉਹ ਵੀ ਪਾ ਦੇਵਾਂਗੇ। ਰਿਆੜ ਫੂਡ ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਜੀ। ਬੜੀ ਮਿਹਰਬਾਨੀ ਹੈ ਜੀ ਸਬਸਕ੍ਰਾਈਬ ਕਰਨ ਵਾਸਤੇ ਤੇ ਲਾਈਕ ਕਰਨ ਵਾਸਤੇ, ਸ਼ੇਅਰ ਵੀ ਕਰਿਆ ਕਰੋ ਆਪਣੇ ਭੈਣ ਭਰਾਵਾਂ ਦੇ ਨਾਲ। ਤੇ ਰਿਆੜ ਫੂਡ ਚੈਨਲ ਦੀਆਂ ਵੀਡੀਓ ਬਹੁਤ ਸੋਹਣੀਆਂ ਹੁੰਦੀਆਂ ਨੇ, ਤੁਸੀਂ ਦੇਖਿਆ ਕਰੋ। ਇਹਦੇ ਵਿੱਚੋਂ ਵੇਖਣ ਵਾਸਤੇ ਬਹੁਤ ਕੁਛ ਮਿਲਦਾ ਏ। ਇਹ ਨਿੰਬੂ ਵੀ ਆਪਾਂ ਨਿਚੋੜ ਦੇਵਾਂਗੇ ਜੀ ਉੱਤੇ। ਆਹ ਦੇਖੋ, ਬਹੁਤ ਵਧੀਆ ਸੂਪ ਤਿਆਰ ਹੋਇਆ ਏ। ਮੈਨੂੰ ਉਮੀਦ ਆ ਕਿ ਇਹ ਵੀਡੀਓ ਵੀ ਤੁਹਾਡੇ ਬਹੁਤ ਪਸੰਦ ਆਏਗੀ।
ਕਿਉਂਕਿ ਸਰਦੀਆਂ ਵਾਸਤੇ ਇਹ ਚੀਜ਼ ਬਣੀ ਆ। ਮੈਂ ਅੱਗੇ ਵੀ ਇੱਕ ਵੀਡੀਓ ਪਾਈ ਸੀ ਸੂਪ ਦੀ ਬਣਾ ਕੇ ਤੇ ਬਹੁਤ ਭੈਣ ਭਰਾਵਾਂ ਨੇ ਪਸੰਦ ਕੀਤੀ ਸੀ ਤੇ ਮੈਨੂੰ ਉਮੀਦ ਆ ਕਿ ਇਹ ਵੀ ਬੜੀ ਪਸੰਦ ਕਰਨਗੇ। ਤੇ ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।